ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ Punjabi preet Gallery boutique ਤੇ। ਮੈਂ ਅੱਜ ਤੁਹਾਡੇ ਲਈ ਬਹੁਤ ਹੀ ਵਧੀਆ ਸੂਟਸ ਲੈ ਕੇ ਆਈ ਹਾਂ ਆਫਰ ਦੇ ਵਿੱਚ, ਰੀਜ਼ਨੇਬਲ ਪ੍ਰਾਈਸਿਸ ਦੇ ਵਿੱਚ। ਕਾਫੀ ਕਸਟਮਰਸ ਦੇ ਮੈਸੇਜ ਆ ਰਹੇ ਸੀ georgette ਫੈਬਰਿਕ ਬਾਰੇ ਵੀ georgette ਸਾਨੂੰ ਪਲੇਨ ਚਾਹੀਦਾ ਹੈ, georgette ਸਾਨੂੰ ਪ੍ਰਿੰਟਡ ਚਾਹੀਦਾ ਹੈ, georgette ਦੇ ਸੂਟ ਚਾਹੀਦੇ ਆ, ਕਿਉਂਕਿ georgette ਗਰਮੀ ਸਰਦੀ ਦੋਨੋਂ ਹੀ ਸੀਜ਼ਨ ਦੇ ਵਿੱਚ ਵੀਅਰ ਹੋ ਜਾਂਦਾ ਈਜ਼ੀਲੀ। ਇਹ ਵਾਲੇ ਆਫਰ ਦੇ ਵਿੱਚ ਹੈ ਜੀ ਸੂਟ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ, ਛੇ ਸੌ ਅੱਸੀ ਦਾ ਪ੍ਰਾਈਸ ਹੈ ਸਿਰਫ। ਦੇਖੋ ਜੀ, ਆਹ ਕਲੋਜ਼ ਪਿਕ ਹੈ, georgette ਦਾ ਹੈਗਾ ਵਿਦ ਦੁਪੱਟਾ, ਲਿਮਟਿਡ ਜਿਹਾ ਸਟਾਕ ਹੈ। ਆ ਦੇਖੋ, ਬਹੁਤ ਹੀ ਪਿਆਰੇ ਪਿਆਰੇ ਕਲਰਸ, ਬਹੁਤ ਹੀ ਸੋਹਣੇ ਕਲੈਕਸ਼ਨ ਹੈਗੀ ਹੈ, georgette ਦੀ ਰਹਿਣ ਵਾਲੀ ਹੈ। ਤੁਸੀਂ ਦੇਖ ਸਕਦੇ ਹੋ ਸਲੀਵਸ ਤੇ ਵਰਕ, ਨੈਕ ਵਰਕ, ਪੈਨਲਸ ਬਣੇ ਆ, ਨਾਲ ਦੁਪੱਟਾ ਹੈ। ਪ੍ਰਾਈਸ ਸਿਰਫ ਛੇ ਸੌ ਅੱਸੀ ਹੈਗਾ ਜੀ ਓਨਲੀ। ਇਹ ਸਿੰਗਲ ਸਿੰਗਲ ਪੀਸ ਅਵੇਲੇਬਲ ਹੈ, ਲਿਮਟਿਡ ਜਿਹਾ ਸਟਾਕ ਹੈ। ਕੁਛ ਇਹਦੇ ਵਿੱਚ ਕਰੇਪ ਦੇ ਸੂਟ ਰਹਿਣ ਵਾਲੇ, ਉਹਨਾਂ ਦਾ ਪ੍ਰਾਈਸ ਵੀ ਛੇ ਸੌ ਅੱਸੀ ਹੈ ਓਨਲੀ। ਇਹ ਵਾਲਾ ਵੀ ਛੇ ਸੌ ਅੱਸੀ ਦਾ। ਸੋ ਅੱਗੇ ਤੁਸੀਂ ਜਿਹੜੇ ਵੀ ਸੂਟ ਦੇਖ ਰਹੇ ਹੈਗੇ ਹੋ, ਇਹ ਸਾਰੇ ਹੀ ਆਫਰ ਦੇ ਵਿੱਚ ਨਿਕਾਲੇ ਹੋਏ ਆ ਆਪਾਂ, ਵਿਦ ਦੁਪੱਟਾ ਸੂਟ ਰਹਿਣ ਵਾਲੇ ਨੇ। ਆਲ ਓਵਰ ਪੰਜ ਮੀਟਰ ਫੈਬਰਿਕ ਰਹੇਗਾ। ਆ ਦੇਖੋ, ਘੇਰਾ ਬਣਿਆ ਹੈ, ਨੈਕ ਬਣਿਆ ਹੈ, ਦੁਪੱਟੇ ਨੂੰ ਲੇਸ ਵਗੈਰਾ ਲੱਗੀ ਹੋਈ ਆ। ਸਿੰਗਲ ਸਿੰਗਲ ਸੂਟ ਰਹਿ ਗਿਆ ਹੈ, ਇਸ ਕਰਕੇ ਆਪਾਂ ਤੁਹਾਨੂੰ ਆਫ ਦੇ ਵਿੱਚ ਦੇ ਰਹੇ ਹਾਂ। ਔਰਗੈਂਜ਼ਾ ਦਾ ਦੁਪੱਟਾ ਨਾਲ ਲੇਸ ਲੱਗੀ ਹੋਈ ਆ ਔਰਗੈਂਜ਼ਾ ਦੇ ਦੁਪੱਟੇ ਨੂੰ। ਸੈਂਟਰ 'ਚ ਪੈਨਲ ਬਣੇ ਹੋਏ ਨੇ, ਸਲੀਵਸ ਤੇ ਵੀ ਵਰਕ ਆਏਗਾ ਜੀ। ਤੁਸੀਂ ਭਾਵੇਂ ਇਹਦੇ ਸਲੀਵਸ ਬਣਾ ਲਓ, ਚਾਹੇ ਤੁਸੀਂ ਇਸ ਦੀ ਬਾਟਮ ਬਣਾ ਲਓ। ਇਹ ਵੀ georgette ਦਾ ਸੂਟ ਹੈ, ਵਰਕ ਦੇਖੋ, ਨਾਲ ਦੁਪੱਟਾ ਹੈਗਾ ਔਰਗੈਂਜ਼ਾ ਦਾ। ਨੈਕਸਟ ਆ ਗਏ ਇਹ ਕੁੜਤੀਆਂ, ਓਨਲੀ ਕੁੜਤੀ ਰਹਿਣ ਵਾਲੀ ਹੈ। ਇਹ ਕਸ਼ਮੀਰੀ ਵਰਕ ਕੀਤਾ ਹੋਇਆ, ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈਗਾ, ਆਰੀ ਦੇ ਨਾਲ ਵਰਕ ਕੀਤੀਆਂ ਹੋਈਆਂ ਕੁੜਤੀਆਂ ਹੈਗੀਆਂ ਜੀ। ਪ੍ਰਾਈਸ ਨੌਂ ਸੌ ਪੰਜਾਹ ਰਹਿਣ ਵਾਲਾ ਹੈਗਾ। ਬਹੁਤ ਹੀ ਵਧੀਆ ਕੁਆਲਿਟੀ ਦੀ georgette ਯੂਜ਼ ਕੀਤੀ ਗਈ ਐਂਡ ਵਰਕ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਕੀਤਾ ਹੋਇਆ। Next all over georgette suits ਆ ਗਏ ਹੈਗੇ ਜੀ। ਇਹ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੈਗੇ ਹੋ। ਬਹੁਤ ਹੀ ਸੋਹਣੇ ਪ੍ਰਿੰਟ ਆਏ ਆ ਇਹਦੇ ਵਿੱਚ। ਫਸਟ ਪ੍ਰਿੰਟ ਆਏ ਆ ਆਪਣੇ ਕੋਲ ਜਿਹੜੇ georgette ਦੇ ਵਿੱਚ, ਸੋ ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਦੇਵਾਂ। ਤੇ ਬਹੁਤ ਹੀ ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਪ੍ਰਿੰਟ ਆ, ਜਿਮੈਟਰੀਕਲ ਹੋ ਗਏ, ਫਲਾਵਰਸ ਵਾਲੇ ਹੋ ਗਏ, ਡਿਜੀਟਲ ਪ੍ਰਿੰਟ ਹੈ, ਸਾਰੇ ਰਹਿਣ ਵਾਲੇ ਡਿਜੀਟਲ ਪ੍ਰਿੰਟਸ ਆ। ਅੰਬੀ ਵਾਲਾ ਡਿਜ਼ਾਈਨ ਹੈ, ਛੋਟੇ ਫਲਾਵਰਸ ਵਾਲੇ ਵੀ ਹੈਗੇ ਆ। ਆ ਦੇਖੋ, ਡਿਜੀਟਲ ਫਲਾਵਰਸ ਆ ਸਾਰੇ। ਇਹ ਜਿਹੜਾ georgette ਦਾ ਫੈਬਰਿਕ ਆ, ਤੁਸੀਂ ਇਸਦੇ ਡਰੈਸਿਸ ਵੀ ਬਣਵਾ ਸਕਦੇ ਨੇ, ਗਰਲਸ ਫਰੋਕ ਸੂਟ ਬਣਵਾ ਸਕਦੇ ਨੇ। ਇਹਦੇ ਫਰੋਕ ਸੂਟ ਬਹੁਤ ਸੋਹਣੇ ਬਣਦੇ ਨੇ। ਤਾਂ ਇਹਦੇ ਵਿੱਚ ਕਲਰਸ ਆਪਸ਼ਨਸ ਕਾਫੀ ਨੇ, ਤੁਹਾਨੂੰ ਤੁਸੀਂ ਦੇਖ ਸਕਦੇ ਹੋ। ਡਿਜ਼ਾਈਨ ਬਹੁਤ ਸੋਹਣੇ ਆਏ ਨੇ, ਬਿਲਕੁਲ ਨਿਊ ਆਏ ਨੇ, ਐਚ ਡੀ ਪ੍ਰਿੰਟ ਆ, ਬਿਲਕੁਲ ਲੇਟੈਸਟ ਕਲੈਕਸ਼ਨ ਆ, ਹਜੇ ਤੁਹਾਨੂੰ ਮਾਰਕੀਟ 'ਚ ਵੀ ਨਹੀਂ ਮਿਲੇਗੀ, ਬਿਲਕੁਲ ਨਿਊ ਆਏ ਆ ਜੀ ਅੱਜ। ਆ ਦੇਖੋ, ਇਹ ਵਾਲਾ ਡਿਜੀਟਲ ਲੱਗ ਰਿਹਾ ਪ੍ਰਿੰਟ ਬਿਲਕੁਲ। ਤੇ ਤੁਸੀਂ ਇਸ ਫੈਬਰਿਕ ਨੂੰ ਆਪਣੇ ਤਰੀਕੇ ਨਾਲ ਯੂਜ਼ ਕਰ ਸਕਦੇ ਹੋ, ਜਿਵੇਂ ਵੀ ਕਰਨਾ ਚਾਹੁੰਦੇ ਹੋ। ਬੰਦੇਜੀ ਪ੍ਰਿੰਟ, ਮਤਲਬ ਜੈਪੁਰੀ ਪ੍ਰਿੰਟ ਦੇ ਵਿੱਚ ਵੀ georgette ਦਾ ਫੈਬਰਿਕ ਆਇਆ ਹੈਗਾ।
ਇਹ ਫਲਾਵਰਸ ਦੇ ਵਿੱਚ ਹੈਗਾ। ਨੈਕਸਟ ਇੱਕ ਹੋਰ ਹੈਗਾ ਜੈਪੁਰੀ ਦੇ ਵਿੱਚ ਸ਼ੇਡ ਆ। ਦੇਖੋ, ਬੜੇ ਸੋਹਣੇ ਸ਼ੇਡ ਨੇ। ਇਹਨਾਂ ਤੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਵਰਕ ਵੀ ਕਰਵਾ ਸਕਦੇ ਹੋ। ਬਾਕੀ ਲੇਸਿਸ ਲਗਵਾ ਕੇ ਵੀ ਰੈਡੀ ਕਰਵਾ ਸਕਦੇ ਹੋ। ਸਿੰਪਲ ਕਰਾਉਣਾ ਹੈ ਤਾਂ ਸਿੰਪਲ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਅੱਛੇ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਕਸਟਮਾਈਜ਼ ਕਰ ਸਕਦੇ ਹੋ, ਲੇਸਿਸ ਲਗਾ ਕੇ, ਫਿਨਿਸ਼ਿੰਗ ਕਰਵਾ ਕੇ, ਅੱਛੇ ਨਾਲ ਦੁਪੱਟੇ ਡਾਈ ਕਰਵਾ ਕੇ, ਲੇਸ ਵਗੈਰਾ ਲਗਵਾ ਕੇ। ਸਟਿਚਿੰਗ ਵੀ ਅਵੇਲੇਬਲ ਹੈ। ਅਗਰ ਤੁਸੀਂ ਸਾਡੇ ਕੋਲੋਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋ। ਆ ਦੇਖੋ, ਕਿੰਨਾ ਹੀ ਪਿਆਰਾ ਸੋਹਣਾ ਜਿਹਾ ਕਲਰ ਹੈ, ਮਾਊਸ ਸ਼ੇਡ, ਬਹੁਤ ਹੀ ਪਿਆਰਾ। ਐਂਡ ਸਾਰੇ ਹੀ ਕਲਰਸ ਬਹੁਤ ਹੀ ਸੋਹਣੇ ਯਾਰ, ਪ੍ਰਿੰਟ ਬਹੁਤ ਸੋਹਣੇ ਆਏ ਆ। ਸੋ ਜਿਨ੍ਹਾਂ ਨੇ ਆਰਡਰ ਕਰਨੇ, ਜਲਦੀ ਕਰ ਲਿਆ ਜੇ, ਕਿਉਂਕਿ ਜਦੋਂ ਤੁਸੀਂ ਆਰਡਰ ਕਰਦੇ ਆ ਉਦੋਂ ਨੂੰ ਇਹ ਸੋਲਡ ਹੋ ਜਾਂਦੇ ਨੇ। ਇੱਕ ਕਲਰ ਹੋਰ ਹੈਗਾ ਜੈਪੁਰੀ ਦੇ ਵਿੱਚ ਇਹ ਵਾਲਾ। ਬਹੁਤ ਸੋਹਣੇ ਆਏ ਆ ਜੀ ਸਾਰੇ ਹੀ ਪ੍ਰਿੰਟ, ਬਹੁਤ ਸੋਹਣੇ ਸੋਹਣੇ ਆ, ਬੜੇ ਹੀ ਪਿਆਰੇ ਪਿਆਰੇ ਆ। ਐਂਡ ਰੀਸੇਲਰਸ, ਜਿਨ੍ਹਾਂ ਨੇ ਆਨਲਾਈਨ ਆਨਲਾਈਨ ਵਰਕ ਕਰਨਾ ਹੈਗਾ, ਸੂਟਸ ਦਾ ਕੰਮ ਘਰ ਤੋਂ ਸਟਾਰਟ ਕਰਨਾ, ਜ਼ੀਰੋ ਇਨਵੈਸਟਮੈਂਟ, ਜਿਹੜੇ ਵੀ ਰੀਸੇਲਿੰਗ ਕਰਦੇ ਆ ਤਾਂ ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦੇ ਹੈਗੇ। ਆਪਣਾ ਰੀਸੇਲਰਸ ਵਾਲਾ ਗਰੁੱਪ ਜੁਆਇਨ ਕਰ ਸਕਦੇ ਹੈਗੇ ਹੋ ਤੁਸੀਂ। ਬਿਨਾਂ ਪੈਸੇ ਲਗਾਏ ਤੁਸੀਂ ਵੀ ਆਪਣਾ ਘਰ ਤੋਂ ਕੰਮ ਸਟਾਰਟ ਕਰ ਸਕਦੇ ਹੈਗੇ ਹੋ। ਆਪਾਂ ਤੁਹਾਨੂੰ ਪੂਰਾ ਗਾਈਡ ਕਰਾਂਗੇ ਵੀ ਤੁਸੀਂ ਸੂਟਸ ਦਾ ਵਰਕ ਕਿਵੇਂ ਕਰ ਸਕਦੇ ਹੋ, ਬਿਨਾਂ ਪੈਸੇ ਲਗਾਏ ਆਨਲਾਈਨ ਕਰ ਸਕਦੇ ਹੋ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈ। ਘਰ ਬੈਠੇ ਤੁਸੀਂ ਆਰਡਰ ਕਰ ਸਕਦੇ ਹੋ। No cash on delivery, cash on delivery ਨਹੀਂ ਹੈਗੀ। ਪੇਮੈਂਟ ਐਡਵਾਂਸ 'ਚ ਆਨਲਾਈਨ ਹੀ ਤੁਹਾਨੂੰ ਕਰਨੀ ਪਏਗੀ ਜੀ। ਪੇਮੈਂਟ ਐਡਵਾਂਸ 'ਚ ਹੋਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਨੈਕਸਟ ਆ ਗਏ, ਇਹ ਵੀ ਜੈ ਸੋਰੀ georget ਦੇ ਸੂਟ ਨੇ। ਟਾਈ ਐਂਡ ਡਾਈ ਦੇ georget ਦੇ ਸੂਟ ਰਹਿਣ ਵਾਲੇ ਨੇ। ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਦੀ georget ਹੈ, ਡਾਈ ਕੀਤੇ ਹੋਏ ਹੈ, ਟਾਈ ਐਂਡ ਡਾਈ ਦੁਪੱਟੇ ਹੈ, ਤੁਸੀਂ ਦੇਖ ਸਕਦੇ ਹੋ। ਨਾਲ ਜੋ ਬਾਟਮ ਹੈ, ਪਲੇਨ ਰਹਿਣ ਵਾਲੀ ਹੈਗੀ ਹੈ। ਬੁਟੀਕ ਸਟਾਈਲ ਸੂਟਸ ਨੇ। ਬਹੁਤ ਹੀ ਘੱਟ ਪ੍ਰਾਈਸਿਸ ਤੇ ਤੁਸੀਂ ਇਹ ਵਾਲੇ ਸੂਟਸ ਆਪਣੇ ਤੋਂ ਲੈ ਸਕਦੇ ਹੋ। ਆਰਡਰ ਕਰਨ ਲਈ ਨੰਬਰ ਸਕਰੀਨ ਤੇ ਦਿੱਤਾ ਹੋ ਗਿਆ ਤੇ ਆਰਡਰ ਕਰਨ ਲਈ ਪੇਮੈਂਟ ਐਡਵਾਂਸ 'ਚ ਹੋਏਗੀ। ਐਡਰੈਸ ਸੈਂਡ ਕਰਨਾ ਹੋਏਗਾ, ਪ੍ਰੋਪਰ ਐਡਰੈਸ ਤੁਹਾਡਾ ਸਹੀ ਹੋਣਾ ਚਾਹੀਦਾ, ਕੋਰੀਅਰ ਤੁਹਾਡੇ ਤੱਕ ਪਹੁੰਚਾ ਦਿੱਤਾ ਜਾਵੇਗਾ। ਸਟਿਚਿੰਗ ਵੀ ਅਵੇਲੇਬਲ ਹੈ। ਹੈਂਡ ਵਰਕ ਕਰਵਾਉਣਾ, ਮਸ਼ੀਨ ਵਰਕ ਕਰਵਾਉਣਾ, ਪੇਂਟਿੰਗ ਕਰਵਾਉਣੀ ਹੈ, ਕੁਝ ਵੀ ਕਰਵਾਉਣਾ ਕਰਵਾ ਸਕਦੇ ਹੈਗੇ ਹੋ। ਐਂਡ ਜਿਹੜੇ ਆ ਟਾਈ ਐਂਡ ਡਾਈ ਦੇ ਸੂਟ, ਇਹਦੇ ਵਿੱਚ ਤੁਸੀਂ ਆਪਣੀ ਡਿਜ਼ਾਈਨ ਵੀ ਸਾਡੇ ਤੋਂ ਡਾਈ ਕਰਵਾ ਸਕਦੇ ਹੋ। ਅਗਰ ਡਾਈ ਕਰਵਾਉਣਾ ਤੁਹਾਨੂੰ ਕੁਛ ਵੀ, ਮਤਲਬ ਤੁਸੀਂ ਟਾਈ ਐਂਡ ਡਾਈ ਦੇ ਵਿੱਚ ਤੁਸੀਂ ਨਵਾਂ ਜਿਹਾ ਕੋਈ ਡਿਜ਼ਾਈਨ ਐਡ ਕਰਵਾਉਣਾ, ਉਹ ਵੀ ਕਰਵਾ ਸਕਦੇ ਹੈਗੇ ਹੋ। ਤਾਂ ਹਰ ਤਰ੍ਹਾਂ ਦੀ ਫੈਸਿਲਿਟੀ ਅਵੇਲੇਬਲ ਹੈ ਆਪਣੇ ਕੋਲ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ, ਨੰਬਰ ਸਕਰੀਨ ਤੇ ਦਿੱਤਾ ਹੋਇਆ, ਉਸ ਤੇ ਮੈਸੇਜ ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਜੋ ਸੂਟ ਪਸੰਦ ਆ, ਉਸ ਦਾ ਸਕਰੀਨਸ਼ਾਟ ਭੇਜ ਸਕਦੇ ਹੈਗੇ ਹੋ। ਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਕਈ ਵਾਰ ਬਹੁਤ ਜ਼ਿਆਦਾ ਲੇਡੀਜ਼ ਸੂਟ ਸਿਲੈਕਟ ਕਰਵਾ ਕੇ, ਸਭ ਕੁਝ ਡਨ ਕਰਵਾ ਕੇ ਐਂਡ ਤੇ ਕਹਿ ਦਿੰਦੇ ਜੀ ਅਸੀਂ ਤਾਂ ਕੈਸ਼ ਔਨ ਡਿਲੀਵਰੀ ਕਰਨੀ ਹੈਗੀ ਹੈ। ਇਸ ਨਾਲ ਕੀ ਤੁਹਾਡਾ ਵੀ ਟਾਈਮ ਵੇਸਟ ਹੁੰਦਾ, ਸਾਡਾ ਵੀ ਹੁੰਦਾ। ਸੋ ਇਹ ਪਹਿਲਾਂ ਹੀ ਅਸੀਂ ਕਲੀਅਰ ਕੀਤਾ ਹੋਇਆ ਵੀ ਆਪਣੇ ਕੋਲ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਬਟ ਸੂਟ ਕੋਰੀਅਰ ਕਰਨ ਤੋਂ ਬਾਅਦ ਤੁਹਾਨੂੰ ਟਰੈਕਿੰਗ ਤਿੰਨ ਦਿਨਾਂ ਵਿੱਚ ਪ੍ਰੋਵਾਈਡ ਕਰਵਾ ਦਿੱਤੀ ਜਾਏਗੀ। ਟਰੈਕਿੰਗ ਤਾਂ ਤੁਸੀਂ ਚੈੱਕ ਕਰ ਸਕਦੇ ਹੋ ਵੀ ਤੁਹਾਡਾ ਕੋਰੀਅਰ ਕਿੱਥੇ ਕਿਵੇਂ ਪਹੁੰਚ ਗਿਆ ਕਿ ਕਦੋਂ ਪਹੁੰਚੇਗਾ। Thank you so much.